ਸਰਪੰਚਾਂ ਨੂੰ ਗਾਲਾਂ ਕੱਢਦੇ ਲੋਕ ਇੱਥੋਂ ਦੇ ਕਿੱਦਾਂ।
ਪਾਣੀ ਵਿੱਚ ਤੇ ਆ ਜਾ।
ਕਿੱਥੇ ਥਾਂ ਤੇ ਨਾ।
ਨਹੀਂ ਉਹਨੇ ਸਾਡੀ ਕੀਤੀ।
ਕਿੰਨਾ ਚਿਰ ਹੋ ਗਿਆ ਗਿਆ ਨੂੰ?
ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੇ ਪਿੰਡ ਵਿੱਚ, ਬੋਝਾ ਪਿੰਡ, ਗੁਰਦਾਸਪੁਰ ਜ਼ਿਲ੍ਹਾ, ਸਾਡੀ ਸੁਣਾਈ ਨਹੀਂ ਹੋਣ ਡਈ। ਸਾਡੇ ਘਰਾਂ ਦੇ ਵਿੱਚ ਪਾਣੀ ਖਲੋਤਾ। ਮੈਂ ਜਸਬੀਰ ਕੌਰ ਸਰਪੰਚਣੀ। ਇਹਨਾਂ ਦੀ ਕੋਈ ਸੁਣਾਈ ਨਹੀਂ। ਸਾਨੂੰ ਬਹੁਤ ਘਰ ਡੁੱਬੇ ਆ, ਸਾਨੂੰ ਕੋਈ ਨਹੀਂ ਪੁੱਛਦਾ ਦੱਸਦਾ ਤੇ ਸਾਡੇ ਘਰਾਂ ਦੇ ਵਿੱਚ ਪਾਣੀ ਆ ਕੇ ਖਲੋਤਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਸ੍ਰੀ ਹਰਗੋਬਿੰਦਪੁਰ, ਪਿੰਡ ਬੋਝਿਆਂ ਤੋਂ ਬੋਲਦੇ ਹਾਂ। ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਸਰਕਾਰ ਕਾਗਜ਼ਾਂ ਵਿੱਚ ਤੇ ਬਹੁਤ ਤਰੱਕੀਆਂ ਦੱਸਦੀ ਆ, ਪਰ ਪਿੰਡਾਂ ਦੇ ਵਿੱਚ ਜ਼ਮੀਨ ਪੱਧਰ ਤੇ ਆ ਕੇ ਵੇਖੋ ਜਨਤਾ ਦਾ ਕਿੰਨਾ ਬੁਰਾ ਹਾਲ ਆ। ਅਸੀਂ ਵੋਟਾਂ ਪਾਈਆਂ, ਸਰਕਾਰ ਬਣਾਈ, ਪਰ ਸਾਡਾ ਕੋਈ ਕੰਮ ਨਹੀਂ ਸਵਾਰਿਆ ਗਿਆ। ਨਾ ਤੇ ਸਾਡੇ ਪਿੰਡ ਵਿੱਚ ਕਿਸੇ ਦੇ ਜਿਹੜੇ ਗਰੀਬ ਨੇ ਉਹਨਾਂ ਦੇ ਨੀਲੇ ਕਾਰਡ ਬਣੇ ਆ। ਤੇ ਛੱਪੜ ਦਾ ਪਾਣੀ ਵੇਖੋ ਆਣ ਕੇ। ਸਰਕਾਰ ਨੂੰ ਬੇਨਤੀ ਵੀ ਸਾਡੇ ਘਰ ਵਿੱਚ ਗਿਆ, ਜੇ ਅਸੀਂ ਸੰਗਤ ਨੇ ਕਿਤੇ ਜਾਣਾ, ਘਰ ਮਹਾਰਾਜ ਦੀ ਦੇਹ ਲਿਆਉਣੀ ਹੋਵੇ, ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਘਰ ਲਿਆਉਣਾ ਹੋਵੇ ਤੇ ਕਿਸ ਰਸਤੇ ਲੈ ਕੇ ਆਈਏ? ਵੇਖੋ ਪਾਣੀ, ਪਾਣੀ ਵੇਖੋ ਕਿਵੇਂ ਘਰਾਂ ਦੇ ਵਿੱਚ ਵੜਿਆ ਪਿਆ। ਵੇਖੋ, ਸਾਡੀ ਬੇਨਤੀ ਹੈ ਵੀ ਛੱਪੜ ਦੀ ਸਫਾਈ ਕਰਾਈ ਜਾਵੇ ਤੇ ਘਰ ਨੂੰ ਆਉਣ ਵਾਲਾ ਰਸਤਾ ਪੱਕਾ ਕਰਵਾਇਆ ਜਾਵੇ, ਤਾਂ ਜੋ ਅਸੀਂ ਆਰਾਮ ਨਾਲ ਰਹਿ ਸਕੀਏ। ਜਦੋਂ ਦੀ ਸਰਕਾਰ ਬਣੀ ਆ, ਬਹੁਤ ਵਾਰ ਦਫ਼ਤਰਾਂ ਦੇ ਧੱਕੇ ਖਾਧੇ ਨੇ, ਬਲਾਕ ਅਫਸਰਾਂ ਨੂੰ ਵੀ ਕਿਹਾ ਵਾ, ਮੌਕੇ ਦੇ ਐਮਐਲਏ ਵੀ ਆਏ ਨੇ, ਪਰ ਚਿੱਠੀਆਂ ਵੀ ਲਿਖ ਕੇ ਪਾਈਆਂ ਨੇ, ਪਰ ਕੋਈ ਅਸਰ ਨਹੀਂ ਹੋਇਆ। ਸਾਡੀ ਬਾਰ-ਬਾਰ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਕਿ ਸਾਡੇ ਛੱਪੜ ਦੀ ਸਫਾਈ ਕੀਤੀ ਜਾਵੇ।
ਸਾਡੇ ਬੱਚੇ ਵੀ ਡੁੱਬਣ ਨੂੰ ਤਿਆਰ ਹੋਏ।
ਬੱਚੇ ਸਕੂਲ ਨਹੀਂ ਜਾ ਸਕਦੇ, ਅਸੀਂ ਗੁਰਦੁਆਰੇ ਨਹੀਂ ਜਾ ਸਕਦੇ, ਅਸੀਂ ਬਹੁਤ ਪਰੇਸ਼ਾਨ ਆ। ਮਿਹਰਬਾਨੀ ਕਰਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।